ਪਹਿਲੇ ਗੇੜ ਤਹਿਤ ਨੋਟੀਫਿਕੇਸ਼ਨ ਵੀਹ ਮਾਰਚ ਨੂੰ ਜਾਰੀ ਕੀਤਾ ਜਾਵੇਗਾ। ਇਸ ਗੇੜ ਤਹਿਤ ਉੱਨੀ ਅਪ੍ਰੈਲ ਨੂੰ ਇੱਕ ਸੌ ਦੋ ਸੀਟਾਂ ਤੇ ਵੋਟਾਂ ਪਵਾਈਆਂ ਜਾਣਗੀਆਂ। ਦੂਜੇ ਗੇੜ ਤਹਿਤ ਨੋਟੀਫਿਕੇਸ਼ਨ ਅਠਾਈ ਮਾਰਚ ਨੂੰ ਜਾਰੀ ਹੋਵੇਗਾ ਅਤੇ ਛੱਬੀ ਅਪ੍ਰੈਲ ਨੂੰ ਉਨਾਨਵੇਂ ਸੀਟਾਂ ਤੇ ਵੋਟਾਂ ਪਵਾਈਆਂ ਜਾਣਗੀਆਂ। ਚੋਣ ਕਮਿਸ਼ਨ ਮੁਤਾਬਕ ਤੀਜੇ ਗੇੜ ਤਹਿਤ ਨੋਟੀਫਿਕੇਸ਼ਨ ਬਾਰਾਂ ਅਪ੍ਰੈਲ ਨੂੰ ਜਾਰੀ ਹੋਵੇਗਾ ਅਤੇ ਚੁਰਾਨਵੇਂ ਸੀਟਾਂ ਤੇ ਸੱਤ ਮਈ ਨੂੰ ਵੋਟਾਂ ਪਵਾਈਆਂ ਜਾਣਗੀਆਂ। ਚੌਥੇ ਗੇੜ ਦਾ ਨੋਟੀਫਿਕੇਸ਼ਨ ਅਠਾਰਾਂ ਅਪ੍ਰੈਲ ਨੂੰ ਜਾਰੀ ਹੋਵੇਗਾ ਅਤੇ ਤੇਰਾਂ ਮਈ ਨੂੰ ਛਿਆਨਵੇਂ ਸੀਟਾਂ ਤੇ ਵੋਟਾਂ ਪਵਾਈਆਂ ਜਾਣਗੀਆਂ। ਪੰਜਵੇਂ ਗੇੜ ਵਿੱਚ ਛੱਬੀ ਅਪ੍ਰੈਲ ਨੂੰ ਨੋਟੀਫਿਕੇਸ਼ਨ ਜਾਰੀ ਹੋਵੇਗਾ ਅਤੇ ਵੀਹ ਮਈ ਨੂੰ ਉਣੰਜਾ ਸੀਟਾਂ ਤੇ ਵੋਟਾਂ ਪਵਾਈਆਂ ਜਾਣਗੀਆਂ। ਛੇਵੇਂ ਗੇੜ ਤਹਿਤ ਨੋਟੀਫਿਕੇਸ਼ਨ ਉਨੱਤੀ ਅਪ੍ਰੈਲ ਨੂੰ ਜਾਰੀ ਹੋਵੇਗਾ ਅਤੇ ਸਤਵੰਜਾ ਸੀਟਾਂ ਤੇ ਪੱਚੀ ਮਈ ਨੂੰ ਪੋਲਿੰਗ ਹੋਵੇਗੀ। ਸੱਤਵੇਂ ਤੇ ਆਖਰੀ ਗੇੜ ਦਾ ਨੋਟੀਫਿਕੇਸ਼ਨ ਸੱਤ ਮਈ ਨੂੰ ਜਾਰੀ ਕੀਤਾ ਜਾਵੇਗਾ ਅਤੇ ਕੁੱਲ ਸਤਵੰਜਾ ਸੀਟਾਂ ਤੇ ਇੱਕ ਜੂਨ ਨੂੰ ਵੋਟਾਂ ਪਵਾਈਆਂ ਜਾਣਗੀਆਂ। ਇਸੇ ਗੇੜ ਤਹਿਤ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਵੋਟਾਂ ਪਵਾਈਆਂ ਜਾਣਗੀਆਂ। ਇਸ ਗੇੜ ਤਹਿਤ ਨਾਮਜ਼ਦਗੀ ਪਰਚੇ ਚੌਦਾਂ ਮਈ ਤੱਕ ਭਰੇ ਜਾ ਸਕਣਗੇ ਅਤੇ ਪੰਦਰਾਂ ਮਈ ਨੂੰ ਨਾਮਜ਼ਦਗੀ ਪਰਚਿਆਂ ਦੀ ਪੜਤਾਲ ਕੀਤੀ ਜਾਵੇਗੀ। ਉਮੀਦਵਾਰ ਸਤਾਰਾਂ ਮਈ ਤੱਕ ਪਰਚੇ ਵਾਪਸ ਲੈ ਸਕਣਗੇ। ਸਾਰੇ ਗੇੜਾਂ ਦੇ ਨਤੀਜੇ ਇੱਕੋ ਦਿਨ ਚਾਰ ਜੂਨ ਨੂੰ ਐਲਾਨੇ ਜਾਣਗੇ।
मार्च में इक्कीस स्टेट्स जाएंगी पोल में। Second phase will notification will start on twenty-eighth of March and date of poll will be twenty-sixth of April. Similarly here in case of J and K, because of the uh, some holiday, the date of uh, one day would be different, date of security of nomination would be different, but date of uh, gazette notification or date of poll would be common.